ਤੁਸੀਂ 5 ਮਿੰਟਾਂ ਦੇ ਵਿੱਚ ਆਪਣੇ ਆਪ ਆਪਣਾ ਨਸ਼ਾ ਛੱਡ ਸਕਦੇ ਹੋ। ਜੇ ਕਿਸੇ ਦਾ ਛਡਵਾਉਣਾ, ਛਡਵਾ ਸਕਦੇ ਹੋ। ਜੇ ਕੋਈ ਵੀ ਭੁੱਕੀ, ਅਫੀਮ, ਜਰਦਾ, ਬੀੜੀ, ਸਿਗਰਟ, ਕੂਲਿਪ ਜਾਂ ਚਿੱਟਾ ਤੱਕ ਵੀ ਲਾਉਂਦਾ, ਉਹ ਵੀ ਛੱਡ ਸਕਦੇ ਤੇ ਤੁਸੀਂ ਕਿਸੇ ਦਾ ਛਡਵਾ ਸਕਦੇ ਹੋ। ਤੁਸੀਂ ਆਪਣੇ ਪਤੀ ਦਾ ਛਡਵਾਉਂਦੇ ਹੋ, ਤੁਸੀਂ ਪਰੇਸ਼ਾਨ ਹੋ ਵੀ ਸ਼ਰਾਬ ਪੀਂਦਾ, ਕਿਵੇਂ ਛੱਡੇ, ਆਪਣੇ ਆਪ ਹੀ ਛੱਡ ਦੂਗਾ। ਕਰਨਾ ਕੀ ਹੈ ਜੀ? ਇੱਕ ਅਜਵਾਇਣ ਲੈ ਕੇ ਆਉਣੀ ਹੈ। ਉਹ ਅਜਵਾਇਣ ਨਹੀਂ ਜਿਹੜੀ ਆਪਣੇ ਘਰੇ ਪਈ ਹੁੰਦੀ ਹੈ, ਖੁਰਾਸਾਨੀ ਅਜਵਾਇਣ ਆਉਂਦੀ ਹੈ ਕਿ ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਮਿਲੂਗੀ। 100-200 ਗ੍ਰਾਮ ਘਰੇ ਲਿਆ ਕੇ ਰੱਖ ਲਿਓ। ਜੇ ਤਾਂ ਕਿਸੇ ਦੀ ਸ਼ਰਾਬ ਛਡਵਾਉਣੀ ਹੈ ਤਾਂ ਇੱਕ ਚਮਚਾ ਇਹਦਾ ਭਰ ਕੇ ਇੱਕ ਗਲਾਸ ਪਾਣੀ ਦੇ ਵਿੱਚ ਚੰਗੇ ਤਰੀਕੇ ਨਾਲ ਕਾੜ ਲਿਓ। ਜਦੋਂ ਅੱਧਾ ਰਹਿ ਗਿਆ, ਜੇ ਤੁਸੀਂ ਕਿਸੇ ਦੀ ਛਡਵਾਉਣੀ ਹੈ, ਚੋਰੀਓਂ ਛਡਵਾਉਣੀ ਹੈ, ਤਾਂ ਉਹਨੂੰ ਐਵੇਂ ਪਿਆਉਂਦੇ ਰਹੋ। ਤੇ ਜੇ ਕਿਸੇ ਨੇ ਆਪਦੀ ਮਰਜ਼ੀ ਨਾਲ ਛੱਡਣੀ ਹੈ ਤਾਂ ਅੱਧੇ ਗਲਾਸ ਕਾੜੇ ਦਾ ਤੁਸੀਂ ਪੈਗ ਲਾਉਣ ਤੋਂ ਪਹਿਲਾਂ ਪੀ ਲਿਓ। ਦੁਬਾਰੇ ਚਾਹੇ ਤੁਸੀਂ ਬੋਤਲ 'ਚੋਂ ਪੈਗ ਪਾ ਲਿਓ, ਤੁਹਾਡਾ ਪੈਗ ਲਾਉਣ ਨੂੰ ਜੀ ਨਹੀਂ ਕਰਨਾ। ਜਦੋਂ ਵੀ ਤੁਹਾਨੂੰ ਭਾਲ ਲੱਗੂਗੀ, ਬਸ ਤੁਸੀਂ ਇਹੀ ਪੀਣਾ ਤੇ ਹੌਲੀ ਹੌਲੀ ਕਰਕੇ ਆਪ ਹੀ ਛੱਡਿਆ ਜਾਊਗਾ ਤੁਹਾਡਾ, ਠੀਕ ਹੈ। ਇਸ ਤੋਂ ਬਾਅਦ ਜਿਹੜੇ ਲੋਕ ਕੋਈ ਚਿੱਟਾ ਲਾਉਂਦੇ ਨੇ ਜਾਂ ਕੋਈ ਅਫੀਮ ਭੁੱਕੀ ਦੀ ਭਾਲ ਆਉਂਦੀ ਹੈ ਕਿਸੇ ਨੂੰ, ਕੂਲਿਪ, ਜਰਦਾ, ਬੀੜੀ ਦੀ, ਤਾਂ ਤੁਸੀਂ ਖੁਰਾਸਾਨੀ ਅਜਵਾਇਣ ਲੈ ਕੇ ਥੋੜੀ ਜਿਹੀ ਮੂੰਹ ਦੇ ਵਿੱਚ ਰੱਖ ਲਓ, ਬੁੱਲਾਂ ਦੇ ਹੇਠਾਂ ਰੱਖ ਲਓ, ਤੁਹਾਨੂੰ ਭਾਲੀ ਨਹੀਂ ਆਉਣੀ। ਹੌਲੀ ਹੌਲੀ ਕਰਕੇ ਇਹਨੂੰ ਵੀ ਤੁਸੀਂ ਘਟਾਉਂਦੇ ਜਾਓ, ਇੱਕ ਦੋ ਦਿਨ ਵਿੱਚੋਂ ਗੈਪ ਪਾਉਣ ਲੱਗ ਜਾਓ। ਜਦੋਂ ਭਾਲ ਆਵੇ, ਪਰ ਆ ਬਸ ਖੁਰਾਸਾਨੀ ਅਜਵਾਇਣ ਪੀ ਲਓ ਜਾਂ ਖਾ ਲਓ, ਨਸ਼ਾ ਛੱਡ ਦੋਗੇ। ਤੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਯਾਰ।